ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਕਿਵੇਂ ਹੋ ਸਾਰੇ ਜਾਣੇ? ਸਾਰੇ ਜਾਣੇ ਮੈਨੂੰ ਪੁੱਛ ਰਹੇ ਸੀ ਦੀਦੀ ਕਿਵੇਂ ਆ, ਦੀਦੀ ਕਿਵੇਂ ਆ। ਦੀਦੀ ਨੂੰ ਮੈਂ ਆਖਿਆ ਤੁਸੀਂ ਦੇਖ ਹੀ ਲਓ ਵੀ ਦੀਦੀ ਕਿਵੇਂ ਆ।
ਹਾਂ, ਮੈਂ ਹੁਣ ਮੇਰੀ ਸਿਹਤ ਪਹਿਲਾਂ ਨਾਲੋਂ ਠੀਕ ਆ ਗਈ, ਮੈਂ ਵੀ ਠੀਕ ਆ ਤੇ ਬੇਬੀ ਵੀ ਬਿਲਕੁਲ ਠੀਕ ਆਗਾ, ਹਨਾ। ਤੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਕਿ ਸਾਰਾ ਕੁਝ ਵਧੀਆ ਹੋ ਗਿਆ, ਹਨਾ।
ਇੰਸਟਾਗ੍ਰਾਮ ਅਤੇ YouTube ਉੱਪਰ famous couple Mr and Mrs Sangerha, ਜਿਨ੍ਹਾਂ ਦੀਆਂ ਅਕਸਰ ਤੁਸੀਂ ਹਾਸੇ ਵਾਲੀਆਂ ਵੀਡੀਓ ਸਭ ਨੇ ਦੇਖੀਆਂ ਹੋਣਗੀਆਂ। ਅੱਜ ਉਹਨਾਂ ਦੇ ਘਰ ਜਿਹੜਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦੀ ਝੋਲੀ ਖੁਸ਼ੀਆਂ ਆਈਆਂ ਨੇ, ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ ਹੈ ਤੇ ਉਹਨਾਂ ਨੇ ਆਪਣੇ ਖੁਸ਼ੀ ਦੇ ਪਲਾਂ ਦੀਆਂ ਜਿਹੜੀਆਂ ਵੀਡੀਓਜ਼ ਤੇ ਫੋਟੋਸ ਉਹ ਆਪਣੇ ਅਕਾਊਂਟਸ ਉੱਪਰ ਸ਼ੇਅਰ ਵੀ ਕੀਤੀਆਂ ਨੇ, YouTube ਅਤੇ ਇੰਸਟਾਗ੍ਰਾਮ ਦੇ ਅਕਾਊਂਟਸ ਉੱਪਰ, ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਤੇ ਉਹਨਾਂ ਨੇ ਆਪਣੇ ਮਾਤਾ ਪਿਤਾ ਨਾਲ ਵੀ ਜਿਹੜੇ ਆਪਣੇ ਖੁਸ਼ੀ ਦੇ ਪਲ ਆ ਉਹ ਸ਼ੇਅਰ ਕੀਤੇ ਹਨ। ਤੇ ਵੀਡੀਓ ਦੇ ਵਿੱਚ ਤੁਸੀਂ ਵੀ ਸੁੱਖ ਭੈਣ ਨੂੰ ਜਿਹੜਾ ਉਹਨਾਂ ਦੇ ਘਰ ਪੁੱਤਰ ਦੀ ਦਾਤ ਹੋਣ ਤੇ ਤੁਸੀਂ ਜ਼ਰੂਰ ਵਧਾਈਆਂ ਦਿਓ, ਕਮੈਂਟ ਕਰਕੇ ਜ਼ਰੂਰ ਉਹਨਾਂ ਨੂੰ ਐਪਰੀਸ਼ੀਏਟ ਕਰੋ। ਤੇ ਦੱਸ ਦਈਏ ਕਿ ਜਿਹੜੀ ਸੁੱਖ ਭੈਣ ਆ, ਜੋ ਕਿ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਸਭ ਨੇ ਹਾਸਿਆਂ ਵਾਲੀਆਂ ਵੀਡੀਓਜ਼ ਦੇ ਵਿੱਚ ਦੇਖੀ ਹੋਣੀ ਆ, ਉਹਦੇ ਭਰਾ ਨਹੀਂ ਸੀ ਤੇ ਰੱਬ ਨੇ ਅੱਜ ਉਹਦੀ ਝੋਲੀ ਪੁੱਤਰ ਦੀ ਦਾਤ ਪਾ ਕੇ ਉਹਦੇ ਭਰਾ ਦੀ ਜਿਹੜੀ ਆ ਉਹ ਕਮੀ ਪੂਰੀ ਕੀਤੀ ਆ ਤੇ ਕਾਫੀ ਜ਼ਿਆਦਾ ਖੁਸ਼ ਜਿਹੜਾ ਇਸ ਵੀਡੀਓਜ਼ ਦੇ ਵਿੱਚ ਉਹ ਨਜ਼ਰ ਆ ਰਹੀ ਆ, ਕਿਉਂਕਿ ਪ੍ਰਮਾਤਮਾ ਨੇ ਉਹਨਾਂ ਦੀ ਪੁਕਾਰ ਸੁਣੀ ਆ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਵੀਡੀਓਸ ਆ, ਬੱਚੇ ਦੀਆਂ ਵੀਡੀਓਸ ਵੀ ਕਾਫੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਹਨ। ਤੇ ਤੁਸੀਂ ਵੀ ਉਹਨਾਂ ਨੂੰ ਵਧਾਈਆਂ ਦਿਓ ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।